ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Rozana Spokesman, ਮੈਂ ਹਾਂ ਅਸ਼ਵਨੀ ਸ਼ਰਮਾ। ਅੱਜ ਗੱਲ ਕਰਾਂਗੇ ਹਾਕੀ ਮੈਚ ਦੀ। ਹਾਕੀ ਮੈਚ ਵਿੱਚ ਕਾਫੀ ਜਿਹੜਾ ਭਾਰਤੀ ਜਿਹੜੀ ਟੀਮ ਆ ਔਰ ਕਾਫੀ ਜਿਹੜੇ ਖਿਡਾਰੀ ਆ ਬਹੁਤ ਵਧੀਆ ਖੇਡ ਰਹੇ ਆ, ਔਰ ਅੱਜ ਦਾ ਜਿਹੜਾ ਮੈਚ ਆ ਔਰ ਇੰਗਲੈਂਡ ਦੀ ਟੀਮ ਨੂੰ ਭਾਰਤ ਨੇ ਕਾਫੀ ਜਿਹੜਾ ਫਰਕ ਦੇ ਨਾਲ ਹਰਾਇਆ ਵਾ। ਔਰ ਮੇਰੇ ਨਾਲ ਅੱਜ ਅਸੀਂ ਪਹੁੰਚੇ ਆ ਪਿੰਡ ਖਲਹਿਰਾ ਵਿਖੇ, ਗੁਰਜੰਟ ਸਿੰਘ ਜਿਹੜਾ ਖਿਡਾਰੀ ਹੈਗੇ ਉਹਨਾਂ ਦੇ ਜਿਹੜੇ ਪਿੰਡ ਵਿੱਚ ਪਹੁੰਚੇ ਆ ਔਰ ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਾਂਗੇ। ਔਰ ਜਿਹਦਾ ਪਰਿਵਾਰ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਆ, ਜਿਸ ਤਰ੍ਹਾਂ ਸਾਰੇ ਦੇਸ਼ ਵਿੱਚ ਖੁਸ਼ੀ ਦਾ ਮਾਹੌਲ ਆ, ਕਿਉਂਕਿ ਜਿਹੜਾ ਅੱਜ ਕੁਆਟਰ ਫਾਈਨਲ ਸੀਗਾ ਇੰਗਲੈਂਡ ਦੇ ਨਾਲ, ਅੱਜ ਬਹੁਤ ਬਹੁਤ ਹੀ ਟਫ ਮੈਚ ਸੀਗਾ, ਪਰ ਫਿਰ ਵੀ ਬਹੁਤ ਜ਼ਿਆਦਾ ਵਧੀਆ ਖੇਡੇ ਸਾਡੇ ਖਿਡਾਰੀ। ਗੱਲਬਾਤ ਕਰ ਲੈਂਦੇ। ਤੁਹਾਡਾ Rozana Spokesman ਬਹੁਤ ਬਹੁਤ ਸਵਾਗਤ ਹੈ ਸਾਰਾ। ਅੱਜ ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ?
ਵੇਖੋ ਜੀ, ਖੁਸ਼ੀ ਤੇ ਇੰਨੀ ਕੁ ਜ਼ਿਆਦਾ ਹੈਗੀ ਵੀ ਅਸੀਂ ਦੱਸ ਨਹੀਂ ਸਕਦੇ। ਹੁਣ ਜਦੋਂ ਮੈਚ ਸ਼ੁਰੂ ਹੋਇਆ ਸੀਗਾ, ਹੁਣ ਪਰਸੋਂ ਇਹਨਾਂ ਨੇ ਆਸਟ੍ਰੇਲੀਆ ਦੇ ਨਾਲ ਮੈਚ ਖੇਡਿਆ ਗਾ ਤੇ ਜਿਹੜਾ ਉੱਨੀ ਸੌ ਬਹੱਤਰ ਤੋਂ ਲੈ ਕੇ ਇਹਨਾਂ ਨੇ ਰਿਕਾਰਡ ਕਾਇਮ ਕੀਤਾ ਵੀ ਬਹੱਤਰ ਤੋਂ ਲੈ ਕੇ ਬਵੰਜਾ ਸਾਲ ਬਾਅਦ ਸਾਡਾ ਦੇਸ਼ ਆਸਟ੍ਰੇਲੀਆ ਜਿੱਤਿਆ, ਠੀਕ ਹੈ, ਇਤਿਹਾਸਕ ਜਿੱਤ ਹੈਗੀ। ਚਲੋ ਪਿਛਲੇ ਸਾਲ ਮੈਡਲ ਲੈ ਕੇ ਆਏ ਸੀ, ਉਹ ਵੀ ਚਾਲੀ ਪੰਤਾਲੀ ਸਾਲ ਪੰਤਾਲੀ ਸਾਲ ਇਸੇ ਟੀਮ ਦੇ ਮੈਚ ਖੇਡਿਆ ਸੀ, ਬਰੋਂਜ ਮੈਡਲ ਲਿਆਂਦਾ ਸੀਗਾ। ਚਲੋ ਅਸੀਂ ਜਿਹੜੇ ਹਿਸਾਬ ਦੇ ਨਾਲ ਸਾਡੀ ਟੀਮ ਅੱਜ ਖੇਡੀ ਹੈਗੀ, ਸਾਨੂੰ ਮੈਡਲ ਦੀ ਪੱਕੀ ਆਸ ਹੈਗੀ ਵੀ ਮੈਡਲ ਲੈ ਕੇ ਆਉਣਾ।
ਬੜੀਆਂ ਅਰਦਾਸਾਂ, ਬੜੀਆਂ ਬੇਨਤੀਆਂ, ਸਾਰੇ ਮਤਲਬ ਜਿੰਨੇ ਭਾਰਤੀ ਕੀ ਨੌਨ ਕੰਟਰੀ ਵੀ ਜਿਹੜੇ ਹੈਗੇ ਆ ਤਾਂ ਉਹ ਵੀ ਅਰਦਾਸਾਂ ਕਰ ਰਹੇ ਆ।
ਵੇਖੋ ਜੀ, ਅਸੀਂ ਹੁਣ ਜਿੰਨੇ ਆਸਟ੍ਰੇਲੀਆ 'ਚ ਬੈਠੇ ਆ ਭੈਣ ਭਰਾ ਸਾਡੇ ਬੈਠੇ, ਇਹਦੀਆਂ ਹਾਂ ਗੁਰਜੰਟ ਦੀਆਂ ਸਿਸਟਰਾਂ ਦੋ ਉੱਥੇ ਆਸਟ੍ਰੇਲੀਆ ਹੋ ਗਈਆਂ, ਉਹ ਵੀ ਸਵੇਰੇ ਉਹਨਾਂ ਦਾ ਮੈਨੂੰ ਫੋਨ ਆਇਆ ਸੀ ਵੀ ਅਸੀਂ ਗੁਰਦੁਆਰਾ ਸਾਹਿਬ ਅਰਦਾਸ ਕਰਨ ਚੱਲੇ ਆ ਵੀ ਚਲੋ ਅੱਜ ਟੀਮ ਜਿੱਤੇ। ਚਲੋ ਸਾਡੇ ਜਿੰਨੇ ਭੈਣ ਭਰਾ ਇਲਾਕਾ ਨਿਵਾਸੀ ਜਿੰਨੇ ਵੀ ਆ ਸਾਰੇ, ਇੱਥੋਂ ਤੱਕ ਵੀ ਸਾਰੇ ਹੀ ਪਰਿਵਾਰ ਜਾਂ ਪਿੰਡ ਇਲਾਕਾ ਨਿਵਾਸੀ ਵੀ ਅਰਦਾਸਾਂ ਹੀ ਕਰਦੇ ਸਵੇਰ ਦੀਆਂ। ਸਾਡੇ ਵੀ ਸਵੇਰ ਦੇ ਹੀ ਹੱਥ ਜੁੜੇ ਵੀ ਪਰਮਾਤਮਾ ਇਹਨਾਂ ਦੀ ਪਲ ਬਖਸ਼। ਚਲੋ ਚਾਰ ਪੰਜ ਮੈਚ ਖੇਡੇ ਆ, ਉਹਨੇ ਚੋਂ ਇੱਕ ਮੈਚ ਹਾਰੇ, ਇੱਕ ਡਰਾ, ਚਾਰ ਮੈਚ ਹੀ ਜਿੱਤੇ ਹੈਗੇ। ਤੇ ਅੱਜ ਦਾ ਮੈਚ ਇਹਦਾ ਟਫ ਸੀਗਾ, ਜੇ ਹੁਣ ਅੱਜ ਇਹ ਇਹ ਮੈਚ ਜਿੱਤਦੇ ਸੀ ਤੇ ਫੇਰ ਸੈਮੀਫਾਈਨਲ ਜਾਂਦੇ ਸੀ। ਚਲੋ ਪਰਮਾਤਮਾ ਨੇ ਸਾਡੀ ਬੜੀ ਨੇੜੇ ਹੋ ਕੇ ਸੁਣੀ ਹੈਗੀ ਵੀ ਇਹ ਸੈਮੀ ਮਤਲਬ ਕੁਆਟਰ ਫਾਈਨਲ ਜਿੱਤ ਗਏ ਹੈਗੇ ਤੇ ਸੈਮੀ ਫਾਈਨਲ ਪਹੁੰਚ ਗਏ। ਚਲੋ ਇਹਨਾਂ ਨੂੰ ਹੁਣ ਇਸ ਤੋਂ ਅੱਗੇ ਦੋ ਮੈਚ ਹੋਰ ਮਿਲਦੇ ਆ। ਹੁਣ
ਐਰਕਿਨਾ ਲੱਗਦਾ ਵਾ ਵੀ ਮੈਡਲ ਦਾ ਰੰਗ ਬਦਲੂਗਾ?
ਹਾਂ, ਬਦਲੂਗਾ ਜੀ। ਇਹ ਜਦੋਂ ਇਹਨਾਂ ਦੇ ਪਿਛਲੇ ਸਾਲ ਇੰਟਰਵਿਊ ਹੋਈ, ਅਸੀਂ ਆਪ ਕਹਿੰਦੇ ਹਾਂ ਵੀ ਅਗਲੇ ਸਾਲ ਮੈਡਲ ਦਾ ਰੰਗ ਚੇਂਜ ਹੋਊਗਾ ਤੇ ਹੋਊਗਾ ਪੱਕਾ, ਸਾਨੂੰ ਪੂਰਾ ਵਿਸ਼ਵਾਸ ਹੈ ਪਰਮਾਤਮਾ ਵੀ ਉਹਨਾਂ ਨੂੰ ਜਿੱਤ ਪਾਊ।
ਬਵੰਜਾ ਸਾਲ ਬਾਅਦ ਆਸਟ੍ਰੇਲੀਆ ਨੂੰ ਹਰਾਇਆ, ਉਹ ਕਿਸ ਤਰ੍ਹਾਂ ਲੱਗਾ?
ਉਹ ਤੇ ਇੱਕ ਇਤਿਹਾਸਕ ਜਿੱਤ ਸੀ। ਵੇਖੋ ਕਿੰਨਾ ਅਰਸਾ ਬੀਤ ਗਿਆ, ਬਵੰਜਾ ਸਾਲ ਹੋ ਗਏ ਹੈਗੇ ਤੇ ਉਹ ਇੱਕ ਵਰਲਡ ਚੈਂਪੀਅਨ ਟੀਮ ਆ ਉਦੋਂ। ਹੁਣ ਬੈਲਜੀਅਮ ਆ, ਆਸਟ੍ਰੇਲੀਆ ਵਾ, ਜਰਮਨੀ ਹੈਗੀ, ਅਸੀਂ ਉਹਨਾਂ ਦੇ ਮੁਕਾਬਲੇ ਤੇ ਹੋ ਗਏ ਤੇ ਅਸੀਂ ਆ ਵੀ ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਲੱਗਿਆ ਵੀ ਚਲੋ ਭਾਰਤੀ ਜਿਹੜੀ ਟੀਮ ਹੈਗੀ ਇਹ ਸਾਡਾ ਮੁਕਾਬਲਾ ਕਰ ਸਕਦੀ ਹੈ। ਉਹ ਤੇ ਬਾਅਦ ਦੇ ਵਿੱਚ ਜਦੋਂ ਮੈਚ ਖਤਮ ਹੋਇਆ, ਉਹ ਵੀ ਰੋਏ ਆ।
ਕੱਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਕੱਲੇ ਕੱਲੇ ਖਿਡਾਰੀ ਬਾਰੇ ਕੈਪਟਨ ਹਰਪ੍ਰੀਤ ਸਿੰਘ ਨਾਲ ਗੱਲਬਾਤ ਕੀਤੀ, ਕਿਸ ਤਰ੍ਹਾਂ ਲੱਗਾ ਤੁਹਾਨੂੰ?
ਬੜੀ ਖੁਸ਼ੀ ਵਾਲੀ ਗੱਲ ਹੈ ਜੀ। ਵੇਖੋ ਜੀ, ਉਹਨਾਂ ਨੂੰ ਤੇ ਇੱਕ ਇਕੱਲੇ ਇਕੱਲੇ ਪਲੇਅਰ ਦਾ ਨਾਂ ਯਾਦ ਹੈ। ਉਸ ਤੋਂ ਪਹਿਲਾਂ ਵੀ ਜਦੋਂ ਉਹਨਾਂ ਨੇ ਆਪਣੇ ਕਾਨਫਰੰਸ ਵਿੱਚ ਬੋਲਦੇ ਸੀਗੇ, ਇਹਨਾਂ ਦਾ ਗੁਰਜੰਟ ਹੋਣਾ ਦਾ, ਹਾਰਦਿਕ ਦਾ, ਇਕੱਲੇ ਇਕੱਲੇ ਪਲੇਅਰ ਦਾ ਨਾਂ ਉਹਨਾਂ ਨਾਮ ਮੈਨੂੰ ਯਾਦ। ਚਲੋ ਇੰਟਰਸਟ ਰੱਖਦੇ, ਚਲੋ ਅਸੀਂ ਚਾਹੁੰਦੇ ਸੀ ਕਿ ਚਲੋ ਉਹਨਾਂ ਨੂੰ ਜਾਣ ਦਾ ਮੌਕਾ ਦੇਣਾ ਚਾਹੀਦਾ। ਚਲੋ ਜੇ ਨਹੀਂ ਮਿਲਿਆ ਤੇ ਸਰਕਾਰ ਦੀਆਂ ਪਾਲਿਸੀਆਂ ਹੋ ਗਈਆਂ ਤੇ ਚਲੋ ਇਹ
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਜਾਣਾ ਸੀਗਾ, ਪਰ ਪਹੁੰਚਣ।
ਹਾਂ ਜਾਣਾ ਹੈਗਾ ਸੀਗਾ, ਪਰ ਥੋੜ੍ਹਾ ਜਿਹਾ ਲੇਟ ਜਾਂ ਅਪਲਾਈ ਕੀਤਾ ਜਾਂ ਕੁਛ ਕੀਤਾ, ਕੁਛ ਕਾਰਨ ਹੋਊਗਾ ਉਹਦੇ ਬਾਰੇ ਸਾਨੂੰ ਉਹਦੇ ਬਾਰੇ ਨਹੀਂ ਨੌਲੇਜ ਹੈਗੀ ਤੇ ਵੀ ਕਿਸ ਕਰਕੇ ਹੁਣ ਰੁਕਾਵਟ ਪਈ ਹੈਗੀ, ਇਹ ਤੇ ਹੁਣ ਸਰਕਾਰ ਸਰਕਾਰ ਨੂੰ ਪਤਾ ਜਾਂ ਐਮਬੈਸੀ ਨੇ ਆਪੇ ਕੁਛ ਕੀਤੀ ਹੋਊਗੀ, ਮੈਨੂੰ ਨਹੀਂ ਪਤਾ।
ਉਹ ਯਾਰ ਮੈਂ ਨਾ ਇੱਕ ਮਿੰਟ ਤੈਨੂੰ ਮੈਂ ਇਹਨਾਂ ਦੇ ਘਰ ਪਹੁੰਚਾ, ਮੀਂਹ ਬੜੀ ਤੇਜ਼ ਤੇ ਗੱਡੀ ਮੇਰੀ ਸਾਈਡ ਤੇ ਲੱਗੀ।
ਤੇ ਅੱਜ ਪਰਿਵਾਰ 'ਚ ਕਿਸ ਤਰ੍ਹਾਂ, ਪਰਿਵਾਰ 'ਚ ਇਸ ਟਾਈਮ ਤੇ ਕਿਹੜੀ ਕਿੰਨੀ ਖੁਸ਼ੀ ਮਨਾਈ ਜਾਂਦੀ ਹੈ?
ਉੱਥੋਂ ਤੱਕ ਮੈਂ ਵੀ ਉੱਥੋਂ ਤੱਕ ਉੱਥੋਂ ਤੱਕ ਪਹੁੰਚ ਮੈਨੂੰ ਵੀ ਟਾਈਮ ਲੱਗ ਜਾਣਾ।
ਵੇਖੋ ਜੀ, ਪਰਿਵਾਰ ਹੁਣ ਸਾਰਾ ਬੈਠਾ ਵਾ, ਹੁਣ ਬਾਬਾ ਜੀ ਸਾਡੇ ਸਰਪੰਚ ਸਾਹਿਬ ਬੈਠੇ ਹੈਗੇ, ਇਹ ਵੀ ਸਵੇਰ ਦੇ ਅਰਦਾਸਾਂ ਹੀ ਕਰਦੇ।
ਆ ਜਾ, ਕੋਈ ਨੀ, ਉੱਥੇ ਹੀ ਹੁੰਦੇ ਆਪਾਂ,
ਇਹਨਾਂ ਦਾ ਵੀ ਹੁਣ ਪਤਾ ਨਹੀਂ ਮੈਨੂੰ ਮੈਚ ਖੇਡਦੇ ਖੇਡਦੇ ਕਿੰਨੇ ਫੋਨ ਸਾਡੇ ਚੱਲਦੇ ਚੱਲਦੇ ਹੀ ਆਏ ਹੈਗੇ ਤੇ ਸਾਰਾ ਪਰਿਵਾਰ ਖੁਸ਼ੀਆਂ ਮਨਾਉਂਦਾ।
ਉੱਥੇ ਹੀ।
ਮੇਰਾ ਤਾਂ ਫੋਨ ਉਦੋਂ ਦਾ ਬੰਦ ਹੀ ਨਹੀਂ ਹੋਇਆ। ਤੇ ਬਸ ਇੱਦਾਂ ਹੀ ਵਧਾਈਆਂ, ਬਾਹਰੋਂ ਵਧਾਈਆਂ, ਇੱਧਰੋਂ ਜੋ ਆਲਾ ਦੁਆਲਾ ਸਾਰੇ ਵਧਾਈਆਂ ਵਧਾਈਆਂ ਕੀਤੀਆਂ, ਬੜੀ ਖੁਸ਼ੀ ਦਾ ਮਾਹੌਲ ਬਣਿਆ।
ਗੁਰਜੰਟ ਸਿੰਘ ਦੇ ਪਰਿਵਾਰ ਬਾਰੇ ਦੱਸੋ ਵੀ ਇਹਨਾਂ ਦੀ ਸ਼ਾਦੀ ਹੋਈ, ਕਦੋਂ ਹੋਈ?
ਸ਼ਾਦੀ ਵੇਖੋ ਜੀ ਨਵੰਬਰ ਦਸੰਬਰ ਨਵੰਬਰ ਚ ਦੀ ਹੋਈ ਹੈਗੀ ਤੇ ਚਲੋ ਉਹ ਵੀ ਸਾਨੂੰ ਬੜਾ ਵਧੀਆ ਪਰਿਵਾਰ ਮਿਲਿਆ, ਚਲੋ ਬੜਾ ਖੁਸ਼ੀ ਦਾ ਮਾਹੌਲ ਸੀ ਉਹ ਵੀ।
ਉਹ ਵੀ ਕਹਿੰਦੇ ਖਿਡਾਰੀ ਹੈ ਲੜਕੀ।
ਹਾਂ ਜੀ, ਉਹ ਟੈਨਿਸ ਪਲੇਅਰ ਹੈਗੀ ਜੀ ਕਰਮਨ ਕੌਰ ਥਾਂਦੀ, ਤੇ ਉਹ ਚੰਗੇ ਵਧੀਆ ਰੈਂਕ ਤੇ ਹੈਗੀ ਤੇ ਚਲੋ ਉਹ ਵੀ ਬੜੀ ਮਿਹਨਤ ਕਰ ਰਹੀ ਹੈ। ਸਾਨੂੰ ਇਹ ਵੀ ਉਮੀਦ ਹੈਗੀ ਚਲੋ ਮਹਾਰਾਜ ਉਹਨਾਂ ਦੀ ਵੀ ਕਿਰਪਾ ਕਰੇ, ਇਸੇ ਤਰ੍ਹਾਂ ਉਹ ਵੀ ਉਲੰਪਿਕ ਜਾਣ ਤੇ ਖੇਡਣ ਸਾਡੀ, ਉਹਦੇ ਬਾਰੇ ਵੀ ਅਰਦਾਸਾਂ ਕਰਦੇ ਹਾਂ, ਚਲੋ ਪਰਮਾਤਮਾ ਲਿਆਊਗਾ ਮੌਕਾ। ਚਲੋ ਮਿਹਨਤ ਤੇ ਹਾਰਡ ਵਰਕ ਪੂਰਾ ਕਰਨੀ ਹੈ।
ਦੇਖੋ, ਸਾਰੇ ਦੇਸ਼ ਵਿੱਚ ਵਧਾਈਆਂ ਮਿਲ ਰਹੀਆਂ, ਮਤਲਬ ਕਿ ਜਿਸ ਤਰ੍ਹਾਂ ਕੋਈ ਵੀ ਇਸ ਟਾਈਮ ਤੇ ਮਿਲਦਾ ਇੱਕ ਦੂਜੇ ਨੂੰ, ਸਭ ਤੋਂ ਪਹਿਲਾਂ ਕਹਿੰਦਾ ਹਾਕੀ ਦਾ ਅੱਜ ਵੱਟ ਕੱਢਦੇ ਜੀ ਯਾਰ ਲੱਗੀ ਹੈ, ਤੇ ਕਿੰਨਾ ਕੁ ਫਖਰ ਮਹਿਸੂਸ ਹੁੰਦਾ ਤੁਹਾਨੂੰ?
ਵੇਖੋ ਜੀ, ਇਸ ਤੋਂ ਵੱਧ ਹੁਣ ਸਾਨੂੰ ਅਸੀਂ ਕੀ ਕਹਿ ਸਕਦੇ ਵੀ ਸਾਨੂੰ ਅਸੀਂ ਤਾਂ ਦੱਸ ਹੀ ਨਹੀਂ ਸਕਦੇ ਵੀ ਇੰਨੀ ਖੁਸ਼ੀ ਹੋਣ ਰਹੀ ਹੈ। ਅਸੀਂ ਕਦੀ ਸੋਚਿਆ ਹੀ ਨਹੀਂ ਸੀਗਾ ਵੀ ਪਰਮਾਤਮਾ ਨੇ ਸਾਨੂੰ ਇੱਥੇ ਤੱਕ ਲਿਆਏ। ਤੇ ਅਸੀਂ ਜਦੋਂ ਇਹਦੇ ਨਾਂ ਤੋਂ ਪਹਿਲਾਂ ਅਸੀਂ ਆਪਣੇ ਸਾਡਾ ਬਾਪੂ ਜੀ ਸੀਗਾ, ਡੈਡੀ ਸਰਪੰਚ ਸਾਹਿਬ ਸਾਡੇ ਸੁੰਦਰ ਸਿੰਘ ਸਰਪੰਚ, ਚਲੋ ਉਹਨਾਂ ਨੇ ਪੱਚੀ ਸਾਲ ਸਰਪੰਚ ਕੀਤੀ ਹੈਗੀ ਤੇ ਚਲੋ ਬੜਾ ਵਧੀਆ ਉਹਨਾਂ ਦਾ ਵੀ ਨਾਂ ਸੀਗਾ। ਤੇ ਅਸੀਂ ਜਿੱਥੇ ਵੀ ਕਿਤੇ ਜਾਂਦੇ ਸੀਗੇ, ਅਸੀਂ ਬਸ ਉਹ ਸਾਰੇ ਹੀ ਕਹਿੰਦੇ ਸਰਪੰਚ ਦਾ ਬੇਟਾ ਵਾ, ਤੇ ਸਾਡੇ ਮਨ ਨੂੰ ਬੜੀ ਖੁਸ਼ੀ ਹੁੰਦੀ। ਤੇ ਚਲੋ ਉਹਨਾਂ ਦੀ ਜਗ੍ਹਾ ਹੁਣ ਇਹਨੇ ਲਈ ਹੈਗੀ ਵੀ ਜੇ ਇਹਦੇ ਇਹਦੇ ਉਹਨਾਂ ਤੋਂ ਮਤਲਬ ਉਹਨਾਂ ਨਾਲ ਜਿੱਦਾਂ ਹੁਣ ਅਸੀਂ ਜਾਂਦੇ ਹਾਂ ਕਿਤੇ, ਤੇ ਚਲੋ ਹਰ ਇੱਕ ਬੰਦਾ ਪੁੱਛਦਾ ਵੀ ਹਾਂ ਗੁਰਜੰਟ ਦਾ ਫਾਦਰ। ਚਲੋ ਉਸ ਟਾਈਮ 'ਤੇ ਬੜਾ ਸਾਨੂੰ ਮਾਣ ਮਹਿਸੂਸ ਹੁੰਦਾ ਵਾ, ਚਲੋ ਬੜੀ ਖੁਸ਼ੀ ਵਾਲੀ ਗੱਲ ਹੈ, ਸਾਡਾ ਪਰਿਵਾਰ ਹੈ, ਚਲੋ ਮਹਾਰਾਜ ਦੀ ਬੜੀ ਕਿਰਪਾ ਹੈ।
ਗੁਰਜੰਟ ਨੇ ਜਿੱਦਾਂ ਜਦੋਂ ਖੇਡਾਂ ਖੇਡ ਕੇ ਆਉਂਦੇ ਆ ਤੇ ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਫਿਰ?
ਬੜੀ ਖੁਸ਼ੀ ਦਾ ਮਾਹੌਲ ਸੀ ਜਦੋਂ ਪਿਛਲੇ ਸਾਲ ਵੇਖੋ ਉਲੰਪਿਕ ਹੀ ਜਿੱਤ ਕੇ ਆਏ, ਮੈਡਲ ਲੈ ਕੇ ਆਏ ਹੈਗੇ। ਪਹਿਲਾਂ ਤੇ ਦਿੱਲੀ ਦਾ ਤਾਂ ਪੂਰਾ ਸਵਾਗਤ ਹੋਇਆ, ਫਿਰ ਏਅਰਪੋਰਟ ਤੇ ਇੰਨਾ ਕੁ ਜ਼ਿਆਦਾ ਸਵਾਗਤ ਹੋਇਆ ਵੀ ਚਲੋ ਸਟੇਟ ਗੌਰਮੈਂਟ ਨੇ, ਸੈਂਟਰ ਗੌਰਮੈਂਟ ਨੇ, ਹਰ ਇੱਕ ਸਟੇਟ ਨੇ ਉਹਨਾਂ ਦਾ ਮਾਨ ਸਨਮਾਨ ਕੀਤਾ। ਫਿਰ ਇੱਥੇ ਉੱਥੋਂ ਇਹਨਾਂ ਜਦੋਂ ਫਿਰ ਦਰਬਾਰ ਸਾਹਿਬ ਗਏ, ਉੱਥੋਂ ਵੀ ਇਹਨਾਂ ਦਾ ਮਾਨ ਸਨਮਾਨ ਪੂਰਾ ਉਹਨਾਂ ਨੂੰ ਮਿਲਿਆ ਹੋਇਆ। ਤੇ ਮੁੜ ਕੇ ਇੱਥੇ ਪਿੰਡ ਆਏ, ਪਿੰਡ ਤੇ ਇੱਕ ਵਿਆਹ ਦਾ ਮਾਹੌਲ ਬਣਿਆ ਸੀਗਾ ਵੀ ਇੱਥੇ ਕੋਈ ਥਾਂ ਨਹੀਂ ਲੱਭਦੀ ਗਰਾਊਂਡ ਵੀ, ਇੰਨਾ ਮੀਡੀਆ ਨੇ ਇੰਨਾ ਮਤਲਬ ਹਰ ਇੱਕ ਮਤਲਬ ਇੱਦਾਂ ਮਤਲਬ ਬੜੀ ਤਗੜੀ ਇੱਕ ਜਿੱਤ ਸੀ ਸਾਡੀ ਉਹਦੀ।
ਤੇ ਗੁਰਜੰਟ ਨੂੰ ਖੇਡਾਂ ਇੱਕ ਹਾਕੀ ਵੱਲ ਕਿਹਨੇ ਪ੍ਰੇਰਿਤ ਕੀਤਾ?
ਵੇਖੋ ਜੀ, ਮੇਰੀ ਤਾਂ ਇੱਕ ਇਹਦੇ ਜਨਮ ਤੋਂ ਹੀ ਪਹਿਲਾਂ ਹੀ ਅਰਦਾਸ ਪਰਮਾਤਮਾ ਅੱਗੇ ਇਹੀ ਹੈਗੀ ਵੀ ਪਰਮਾਤਮਾ ਬੱਚਾ ਹੋਈ ਇਹਦੇ ਦੇਸ਼ ਦਾ ਨਾਮ ਰੋਸ਼ਨ ਕਰੇ। ਤੇ ਉਹ ਐਟੋਮੈਟਿਕ ਹੀ ਉਸੇ ਹਿਸਾਬ ਨਾਲ ਉਹ ਬਣੀ ਗਿਆ ਵੀ ਜਦੋਂ ਇਹਦੀ ਨੌ ਸਾਲ ਦੀ ਉਮਰ ਸੀਗੀ
ਜਾ ਤੁਸੀਂ ਤੁਸੀਂ ਤੁਹਾਨੂੰ ਤੁਹਾਨੂੰ ਤੁਸੀਂ ਤੁਸੀਂ ਜਾਓ, ਤੁਹਾਨੂੰ ਤੁਹਾਨੂੰ
ਤੇ ਇਹ ਆਪਣੇ ਨਾਨਕੇ ਪਿੰਡ ਗਿਆ ਵਾ ਉੱਥੇ, ਤੇ ਉੱਥੇ ਇਹਦੇ ਮਾਮਾ ਜੀ ਹਰਦੇਵ ਸਿੰਘ ਚਾਹਲ ਉਹ ਹਾਕੀ ਖੇਡਦੇ ਸੀਗੇ। ਤੇ ਉਹ ਉਹਦੇ ਵੱਲ ਦੇਖ ਕੇ ਜਦੋਂ ਪੰਜ ਸੱਤ ਦੇ ਨਾਲ ਇਹ ਗਰਾਊਂਡ 'ਚ ਗਿਆ, ਜਦੋਂ ਬਾਅਦ 'ਚ ਅਸੀਂ ਗਏ ਉੱਥੇ ਤੇ ਇਹਦੇ ਬਸ ਇੱਕ ਜਿੱਦ ਫੜ ਲਈ ਸੀਗੀ ਵੀ ਮੈਂ ਹਾਕੀ ਖੇਡਣੀ ਹੈ।
ਕੋਈ ਨੀ, ਕੋਈ ਨੀ, ਜੋ ਬੋਲੋਗੇ ਬਣਾਇਆ।
ਚਲੋ ਅਸੀਂ ਇਹਦੀ ਸੋਚ ਨੂੰ ਸਮਝਿਆ, ਜੇ ਅਸੀਂ ਥੋੜ੍ਹੀ ਜਿੱਦ ਕਰਦੇ ਵੀ ਚਲੋ ਕੋਈ ਗੱਲ ਨਹੀਂ, ਪਰ ਨਹੀਂ ਸਾਡੀ ਉਦੋਂ ਗਲਤੀ ਸੀ। ਪਰ ਇਹਨੂੰ ਸਮਝਣ ਦੇ ਬਾਵਜੂਦ ਅਸੀਂ ਇਹਨੂੰ ਗੇਮ ਸੋਹਣੀ ਪਾਸ ਤੇ ਸ਼ਾਹਬਾਦ ਅਕੈਡਮੀ ਹੋ ਗਈ। ਚਲੋ ਉੱਥੇ ਇਹਨੇ ਬੜੀ ਮਿਹਨਤ ਕੀਤੀ ਹੈ। ਚਲੋ ਉਸ ਤੋਂ ਬਾਅਦ ਚੰਡੀਗੜ੍ਹ ਚਲ ਗਿਆ।
ਪੰਜਾਬੀ ਪੂਰੀ।
ਚੰਡੀਗੜ੍ਹ ਉਦੋਂ ਉਸ ਤੋਂ ਬਾਅਦ ਫਿਰ ਅੱਗੇ ਮਹਾਰਾਜ ਦੀ ਕਿਰਪਾ, ਚਲੋ ਪਰਮਾਤਮਾ ਇੱਕ ਮਿਹਨਤ ਦਾ ਫਲ ਦਿੰਦਾ। ਜਦੋਂ ਆਪਾਂ
ਗੁਰ ਹਾਂਜੀ, ਬਿਲਕੁਲ ਜੀ, ਬਿਲਕੁਲ। ਗੁਰਜੰਟ ਇੱਕ ਬਹੁਤ ਵਧੀਆ ਖਿਡਾਰੀ ਹੈ, ਹਾਕੀ ਖਿਡਾਰੀ ਹੈ। ਕੀ ਗੁਰਜੰਟ ਵਰਗੇ ਹੋਰ ਖਿਡਾਰੀ ਜਿਸ ਤਰ੍ਹਾਂ ਪੈਦਾ ਹੋਣ, ਕੋਈ ਸਰਕਾਰੀ ਕੋਈ ਸਟੇਡੀਅਮ ਵਗੈਰਾ ਸਾਡੇ ਇਲਾਕੇ 'ਚ ਨਹੀਂ ਹੈਗਾ, ਕੀ ਕਹਿਣਾ ਚਾਹੁੰਦੇ?
ਵੇਖੋ, ਜਦੋਂ ਇਹਨੇ ਹਾਕੀ ਸਟਾਰਟ ਕੀਤੀ ਉਦੋਂ ਸਾਡੇ ਇਸ ਇਲਾਕੇ ਦੇ ਵਿੱਚ ਕੋਈ ਗਰਾਊਂਡ ਨਹੀਂ ਸੀ ਹੈਗੀ, ਤਾਂ ਹੀ ਇਹਨੂੰ ਉੱਥੇ ਬਟਾਲੇ ਜਾਣਾ ਪਿਆ, ਬਟਾਲੇ ਤੋਂ ਬਾਅਦ ਦੇ ਵਿੱਚ ਫਿਰ ਚੰਡੀਗੜ੍ਹ ਜਾਣਾ ਪਿਆ। ਜੇ ਮੈਂ ਕਹਿੰਦਾ ਸਾਡੇ ਇਸ ਇਲਾਕੇ ਦੇ ਵਿੱਚ ਕੋਈ ਗਰਾਊਂਡ ਬਣ ਜੇ ਤੇ ਚਲੋ ਇਹਦੇ ਵੱਲ ਦੇਖ ਕੇ ਹੁਣ ਬੜੇ ਖਿਡਾਰੀ ਜਿਹੜੇ ਆ ਕਿ ਨਹੀਂ, ਮਤਲਬ ਬਹੁਤ ਲੋਕਾਂ ਨੂੰ ਉਤਸ਼ਾਹ ਵਧਾਉਂਦੇ ਆ।
ਹੁਣ ਕਦੋਂ ਮਤਲਬ ਅੱਗੇ ਨੂੰ ਲੋਕ ਖ- ਖੇਡ ਵਾਲੀ ਗਰਾਊਂਡ ਦੇ ਵਿੱਚ ਇਹਨੂੰ ਵੇਖ ਕੇ ਹੋਰ ਵੀ ਖੇਡਣ ਲੱਗੀ ਖੇਡ ਰਹੇ ਆ।
ਵੇਖੋ ਜੀ, ਮੈਨੂੰ ਹੁਣ ਪਤਾ ਨਹੀਂ ਕਿੰਨਿਆਂ ਬੰਦਿਆਂ ਨੇ, ਕਿੰਨਿਆਂ ਲੋਕਾਂ ਨੇ ਪੁੱਛਿਆ ਵੀ ਇਹਨੇ ਹਾਕੀ ਕਿੱਥੋਂ ਸਟਾਰਟ ਕੀਤੀ, ਕਿੱਥੋਂ ਸ਼ੁਰੂ ਕੀਤੀ, ਕਿੱਦਾਂ ਤੁਸੀਂ ਇਹਨੂੰ ਪੜਾਇਆ, ਕਿੱਦਾਂ ਉੱਥੇ ਪਹੁੰਚਿਆ, ਸਾਰਾ ਉਹਨਾਂ ਨੂੰ ਦੱਸੀਦਾ, ਚਲੋ ਵੀ ਇੱਦਾਂ ਨਹੀਂ ਇੱਦਾਂ। ਤੇ ਮੈਂ ਕਹਿੰਦਾ ਵੀ ਜੇ ਸਾਡੇ ਇਲਾਕੇ 'ਚ ਕੋਈ ਮਤਲਬ ਗਰਾਊਂਡ ਬਣ ਜਾਵੇ ਤੇ ਮੈਂ ਕਹਿੰਦਾ ਵੀ ਜਿੱਦਾਂ ਹੁਣ ਆਪਣਾ ਹਰਮਨ ਸਿੰਘ ਕੰਬੋਵਾਲ ਸਾਡੇ ਆਪਣੇ ਨਜ਼ਦੀਕ ਹੀ ਹੈਗਾ, ਕੰਬੋਵਾਲ ਹਾਰਦਿਕ ਹੈਗਾ, ਸ਼ਮਸ਼ੇਰ ਹੈਗਾ।
ਹਾਂਜੀ,
ਮੈਂ ਕਹਿੰਦਾ ਵੀ ਇੱਥੋਂ ਜੇ ਸਾਡੇ ਇਲਾਕੇ 'ਚ ਗਰਾਊਂਡ ਬਣ ਜੇ ਤਾਂ ਇਹ ਇੱਕ ਪਲੇਅਰ ਨੂੰ ਪਤਾ ਨਹੀਂ ਕਿੰਨੇ ਪਲੇਅਰ ਪੈਦਾ ਹੋ ਜਾਣਗੇ, ਕਿੰਨੇ ਹਾਰਦਿਕ, ਕਿੰਨੇ ਮਤਲਬ ਵੀ ਇੱਥੇ ਗੁਰਜੰਟ, ਕਿੰਨੇ ਹਰਮਨ, ਕਿੰਨੇ ਜਰਮਨ, ਕਿੰਨੇ ਪੈਦਾ ਤਿਆਰ ਹੋ ਜਾਣਗੇ ਨਾਲ ਦੇਖ ਕੇ।
ਵੇਖੋ ਅਪ ਇੰਡੀਆ ਦੀ ਟੀਮ ਵਿੱਚ ਚਾਰ ਤੇ ਮਾਝੇ ਦੇ ਹੀ ਹੈਗੇ ਆਪਣੇ, ਹਨਾ?
ਮਾਝੇ ਮਾਝੇ ਨੇ ਚਲੋ ਬੜੀ ਖੁਸ਼ੀ ਵਾਲੀ ਗੱਲ ਹੈ।
ਤੇ ਵੇਖੋ ਜੇ ਜੇ ਇੱਕ ਕਿਤੇ ਸਟੇਡੀਅਮ ਬਣ ਜੇ ਤੇ ਕਈ ਵਾਕਿਆ ਤੁਹਾਡੇ ਕੋਲੋਂ ਤਾਂ ਗੱਲ ਕਰੋ ਵੀ ਹ- ਹਰਮਨ ਤੇ ਕਈ ਗੁਰਜੰਟ ਜਿਹੜੇ ਪੈਦਾ ਸੀ।
ਬੜੇ ਪਿਆਰੇ ਵੇਖੋ, ਸਾਡੀ ਇਹ ਧਰਤੀ ਹੈਗੀ ਗੁਰੂਆਂ ਪੀਰਾਂ ਦੀ ਧਰਤੀ ਹੈ, ਮਿਹਨਤੀ ਲੋਕ ਹੈ ਸਾਰੇ। ਹੁਣ ਸਾਡਾ ਪਿੰਡ ਛੋਟਾ ਜਿਹਾ ਪਿੰਡ ਹੈ, ਸਾਰੇ ਲੋਕ ਮਿਹਨਤੀ ਹੈਗੇ, ਬੜੀ ਮਿਹਨਤ ਕਰਦੇ ਹੈਗੇ ਤੇ ਇਹ ਵੀ ਹਰ ਇੱਕ ਫਲ ਤੇ ਮਿਹਨਤ ਤੇ ਮਿਲਣਾ ਵਾ।
ਇੱਕ ਨੌਜਵਾਨ ਪੀੜ੍ਹੀ ਸਾਡੀ ਨਸ਼ਿਆਂ 'ਚ ਕਾਫੀ ਇਹ ਨਸ਼ਿਆਂ ਵੱਲ ਤੁਰ ਪਈ ਹੋਈ ਆ, ਇਹਨੂੰ ਕੋਈ ਮੈਸੇਜ ਦੇਣਾ ਚਾਹੋ ਇਸ ਨਵੀਂ ਜਿਹੜੀ ਪੀੜ੍ਹੀ ਆ ਵੀ ਇਹਨਾਂ ਦੇ ਨਸ਼ਿਆਂ ਤੋਂ ਕਿਸ ਤਰ੍ਹਾਂ ਦੂਰ ਰਹਿ ਸਕਦੇ, ਕੋਈ ਮੈਸੇਜ ਦਿਓ ਆਪਣੇ।
ਮੈਂ ਤਾਂ ਕਹਿੰਦਾ ਵੀ ਕੋਈ ਵੀ ਇਨਸਾਨ ਚੰਗੇ ਪਾਸੇ ਨੂੰ ਇੱਕ ਨਿਸ਼ਾਨਾ ਰੱਖ ਲੈਂਦਾ ਵੀ ਇਹ ਨਿਸ਼ਾਨੇ ਨੂੰ ਪਹੁੰਚਣਾ ਵਾ, ਤੇ ਉਹ ਮੰਜ਼ਿਲ ਦੂਰ ਨਹੀਂ ਹੁੰਦੀ, ਤੇ ਮਿਹਨਤ ਕਰੇ ਤਾਂ ਪਰਮਾਤਮਾ ਉੱਥੇ ਤੱਕ ਲੈ ਜਾਂਦਾ। ਇਹ ਵੇਖੋ, ਇਹ ਗੁਰਜੰਟ ਵੀ ਇੱਕ ਅਸੀਂ ਖੇਤੀਬਾੜੀ ਕਰਦੇ ਹਾਂ, ਸਾਡਾ ਪਹਿਲਾਂ ਪੁੱਤ ਧੰਦਾ ਖੇਤੀਬਾੜੀ, ਅਸੀਂ ਸੰਗੀ ਪਿੰਡ ਵੀ ਸਾਡੀ ਜ਼ਿਆਦਾ ਅਸੀਂ, ਤੇ ਚਲੋ ਇਹਨੇ ਮਿਹਨਤ ਕੀਤੀ ਹੈ ਤੇ ਪਰਮਾਤਮਾ ਇੱਥੋਂ ਤੱਕ ਲੈ ਗਿਆ। ਜੇ ਬਾਕੀ ਵੀ ਇਹਦੇ ਵੱਲ ਦੇਖ ਕੇ ਬਾਕੀ ਮਿਹਨਤ ਕਰਨਗੇ, ਨਸ਼ਾ ਤੇ ਇੱਕ ਜਿਹੜਾ ਇਹ ਤੇ ਇੱਕ ਬਣਾਵਟੀ ਹੈਗਾ, ਇਹ ਤੇ ਮਤਲਬ ਵੀ ਜੇ ਮਿਹਨਤ ਕਰੇ ਤਾਂ ਇਹ ਨਸ਼ਾ ਤੇ ਜਾਣ ਦੀ ਲੋੜ ਹੀ ਨਹੀਂ ਕਿਸੇ ਨੂੰ, ਇਹ ਤੇ ਇੱਕ ਮਿਹਨਤੀ ਨਸ਼ਾ ਪਰ।
ਬਿਲਕੁਲ ਜੀ, ਬਹੁਤ ਇਹ ਸਨ ਗੁਰਜੰਟ ਸਿੰਘ ਦੇ ਪਿਤਾ ਸਰਦਾਰ ਬਲਦੇਵ ਸਿੰਘ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਵਾ ਵੀ ਗੁਰਜੰਟ ਸਿੰਘ ਜਿਹੜਾ ਵਾ ਅਹ ਨਾਨਕਿਆਂ ਵੱਲੋਂ ਜਿਹਨਾਂ ਉਹਨਾਂ ਨੇ ਪ੍ਰੇਰਿਤ ਕੀਤਾ ਸੀ, ਮਾਮੇ ਨੇ ਪ੍ਰੇਰਿਤ ਕੀਤਾ ਸੀ, ਇਹ ਤਾਂ ਜਿਹੜਾ ਖੇ- ਹਾਕੀ ਵੱਲ ਖੇਡਾਂ ਵੱਲ ਗਿਆ। ਔਰ ਇਹਨਾਂ ਨੇ ਅਹ ਜਿਸ ਤਰ੍ਹਾਂ ਨੌਜਵਾਨ ਜਿਹੜੀ ਨਸ਼ੇ 'ਚ ਪੀੜ੍ਹੀ ਪਈ ਆ, ਉਹਨਾਂ ਨੂੰ ਕਿਹਾ ਦੱਸਿਆ ਵੀ ਖੇਡਾਂ ਦਾ ਨਸ਼ਾ ਜਿਹੜਾ ਕਰਨਾ ਚਾਹੀਦਾ ਵਾ, ਜਿਹਦੇ ਨਾਲ ਜਿਹੜਾ ਖੇਡਾਂ ਖੇਡ ਕੇ ਆਪਣਾ ਤੇ ਆਪਣੇ ਨਾਮ ਦਾ, ਜਿਸ ਤਰ੍ਹਾਂ ਇੱਕ ਇਹਨਾਂ ਨੇ ਦੱਸਿਆ ਵੀ ਮੇਰੀ ਪਹਿਚਾਣ ਅੱਗੇ ਤੇ ਮੇਰੇ ਮੇਰੀ ਅਹ ਸਾਡੇ ਮਾਤਾ ਅਹ ਪਿਤਾ ਤੋਂ ਜਿਸ ਤਰ੍ਹਾਂ ਹੈਗੀ ਸੀ ਸਰਪੰਚੀ ਚੋਂ ਸੀਗੀ ਵੀ ਉਹਨਾਂ ਦੀ ਸਰਪੰਚੀ, ਪਰ ਅੱਜ ਦੀ ਜਿਹੜੀ ਇਹਨਾਂ ਦੀ ਪਹਿਚਾਣ ਆ ਉਹ ਗੁਰਜੰਟ ਦੇ ਨਾਂ ਤੇ ਹੁੰਦੀ ਆ।
ਪਾਣੀ ਪਿਲਾ ਦੇ।
ਅਸੀਂ ਇਹਦੇ ਇਹਨਾਂ ਦੇ ਮਾਤਾ ਜੀ ਹੈਗੇ, ਗੱਲਬਾਤ ਕਰ ਲੈਂਦੇ ਗੁਰਜੰਟ ਦੇ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ।
ਤੁਹਾਨੂੰ ਮੁਬਾਰਕਾਂ।
ਕਿਸ ਤਰ੍ਹਾਂ ਲੱਗ ਰਿਹਾ ਅੱਜ ਫਿਰ?
ਬਹੁਤ ਖੁਸ਼ੀ ਹੋਣ ਡਈ ਹੈ, ਬਹੁਤ ਖੁਸ਼ੀ ਵਾਲਾ ਮਾਹੌਲ ਬਣਿਆ। ਸਾਰੇ ਪਰਿਵਾਰ, ਬਹੁਤ ਸਾਰਾ ਪਰਿਵਾਰ ਖੁਸ਼ ਹੈ। ਹਾਂਜੀ, ਹੋਰ ਵੀ ਭੈਣ ਭਰਾ ਜਿਹੜੇ ਜਿਹੜੇ ਮੈਚ ਵੇਖਣ ਡੇ, ਉਹ ਵੀ ਬਹੁਤ ਖੁਸ਼ ਹੈ।
ਕਿੰਨੀਆਂ ਕੁ ਅਰਦਾਸਾਂ ਬੇਨਤੀਆਂ ਕਰਦੇ ਫਿਰ?
ਅਰਦਾਸਾਂ ਤਾਂ ਬਹੁਤ ਕੀਤੀਆਂ ਵਾ। ਵੇਖੋ ਬਾਬਾ ਜੀ ਬੈਠੇ, ਦੋ ਟਾਈਮ ਅਰਦਾਸ ਕਰਦੇ, ਸਾਡੇ ਲਾਗੇ ਹੈ।
ਤੇ ਗੁਰਜੰਟ ਬਚਪਨ ਤੋਂ ਕਿਸ ਤਰ੍ਹਾਂ ਸ਼ਰਾਰਤੀ ਸੀ ਕਿ?
ਨਹੀਂ, ਹੈ ਹੀ ਸੀ ਸ਼ਰਾਰਤੀ ਵੀ।
ਅੱਛਾ ਅੱਛਾ।
ਹਾਂ, ਸ਼ਰਾਰਤੀ ਵੀ ਹੈਗਾ ਸੀ।
ਤੇ ਕਿ- ਇਹਦੇ ਹਾਕੀ ਵੱਲ ਕਿੰਨੇ ਪ੍ਰੇਰਿਤ ਕੀਤਾ?
ਤੇ ਹਾਕੀ ਵਾਲ ਉਹਦੇ ਮਾਮੇ ਨੇ। ਹਾਂਜੀ।
ਅੱਜ ਫਿਰ ਮਾਮਾ ਜੀ ਪੂਰੇ ਤੁਹਾਨੂੰ ਆਪਣੇ ਭਰਾ ਵੀ ਜਿੱਤੇ ਆਉਣੇ ਨੇ ਹੈਂ?
ਆਹੋ, ਭਰਾ ਵੀ ਉਹਨਾਂ ਨੇ ਵੀ ਲਿਆ ਫੋਨ ਦੋ।
ਬਿਲਕੁਲ ਜੀ, ਬਿਲਕੁਲ। ਅੱਜ ਦੇਖੋ ਜੀ, ਵਧਾਈਆਂ ਦੇਣ ਆਉਣ ਵਾਲਿਆਂ ਦਾ ਤਾਂਤਾ ਲੱਗਿਆ ਹੈ ਮੇਰੇ ਨਾਲ ਤੇ ਉਹਨਾਂ ਦੇ ਗੁਰਜੰਟ ਦੇ ਦਾਦੀ ਜੀ ਕੀ ਗੱਲਬਾਤ ਕਰ ਲੈਂਦੇ ਆ। ਬਹੁਤ ਬਹੁਤ ਮੁਬਾਰਕਾਂ ਜੀ।
ਹੂੰ। ਬਹੁਤ ਖੁਸ਼ੀ ਸਾਨੂੰ ਜੀ। ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ ਉਹਨਾਂ ਨੂੰ, ਸਾਰੇ ਪਿੰਡ ਨੂੰ ਬੜੀ ਖੁਸ਼ੀ ਆ। ਹਾਂਜੀ, ਬਹੁਤ ਮਹਾਰਾਜ
ਗੁਰਜੰਟ ਕਿੰਨਾ ਕੁ ਪਿਆਰ ਕਰਦਾ ਤੁਹਾਨੂੰ?
ਬਹੁਤ ਪਿਆਰ ਕਰਦੇ ਸੀ ਬਹੁਤ। ਪਹਿਲਾਂ ਉਹਨਾਂ ਨੇ ਇੱਧਰ ਆ ਕੇ ਫਿਰ ਉਹਨਾਂ ਨੇ ਉੱਧਰ ਜਾਣਾ, ਫਿਰ ਮਿਲਦੇ ਜੱਫੀ ਪਾ ਕੇ ਮਿਲਣਾ ਉਹਨਾਂ ਨੂੰ, ਉੱਠ ਕੇ ਬਹੁਤ ਬਹਿ ਕੇ ਗੱਲਾਂ ਬਾਤਾਂ ਕਰਨੀਆਂ।
ਕਹਿੰਦੇ ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ।
ਹਾਂਜੀ, ਇਹ ਤਾਂ ਤੁਹਾਨੂੰ ਪਤਾ ਹੀ ਹੈ।
ਬਚਪਨ 'ਚ ਕਿਸ ਤਰ੍ਹਾਂ ਕਿੰਨਾ ਕੁ ਪਿਆਰ ਕਰਦਾ ਸੀ ਤੁਹਾਡੇ ਨਾਲ?
ਹਾਂ, ਬਹੁਤ ਜੀ, ਬੱਚੇ ਇਕੱਠੇ ਹੀ, ਅਸੀਂ ਪਰਿਵਾਰ ਸਾਰਾ ਇਕੱਠਾ ਹੀ ਰਹੇ ਹਾਂ, ਇੱਕੇ ਥਾਂ ਹੀ ਪਲੇ ਬੱਚੇ ਸਾਰਿਆਂ ਦੇ ਤੇ ਬਹੁਤ ਵਧੀਆ ਰਹੇ।
ਹੂੰ ਹੂੰ ਦਾਦੀ ਫਿਰ ਪੂਰੀ ਖੁਸ਼ ਹੈ ਅੱਜ?
ਹਾਂਜੀ, ਅੱਜ ਵੀ ਖੁਸ਼ੀ
ਫਿਰ ਅੱਜ ਕੋਈ ਬੋਲੀ ਬੋਲੀ ਸੁਣਾ ਦੇ ਫਿਰ ਖੁਸ਼ੀ ਦੇ ਵਿੱਚ ਕੋਈ।
ਉਹਦਾ ਹੀ ਬੜੀ ਖੁਸ਼ੀ ਆ, ਅੱਡੀ ਨੀ ਭੋਨਾ ਲੱਗਣ ਡਈ ਸਵੇਰ ਦੀ ਜਦੋਂ ਦੇ ਸੁਣਿਆ।
ਹਾਂ ਦੋਸਤੋ ਜੀ, ਇਹ ਦਾਦੀ ਸੀ, ਇਹ ਜਿਨ੍ਹਾਂ ਦਾ ਦੱਸਿਆ ਵੀ ਅੱਡੀ ਵਾਕਈ ਜਦੋਂ ਖੁਸ਼ੀ ਦਾ ਮਾਹੌਲ ਹੋਵੇ ਤੇ ਵਾਕਿਆ ਅੱਡੀ ਨਹੀਂ ਲੱਗਦੀ। ਸਾਡੇ ਤੇ ਜਿਹਦੇ ਦੇਸ਼ ਵਾਸੀ ਉਹ ਵੀ ਆਤਿਸ਼ਬਾਜ਼ੀ ਕਰ ਰਹੇ, ਖੁਸ਼ੀਆਂ ਮਨਾ ਰਹੇ ਆ। ਮੇਰੇ ਨਾਲ ਉੱਥੇ ਥੋੜੇ ਪਰਿਵਾਰ ਦੇ ਮੈਂਬਰ ਹੈਗੇ, ਗੱਲਬਾਤ ਕਰ ਲੈਂਦੇ ਆ। ਹਾਂਜੀ, ਕਿੰਨੀ ਖੁਸ਼ੀ ਹੈ ਜੀ?
ਬਹੁਤ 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 ਜ਼ਿਆਦਾ ਖੁਸ਼ੀ ਹੈ ਤੇ ਅੱਜ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਵੀ ਹੁਣ ਇੱਥੋਂ ਤੱਕ ਪਹੁੰਚ ਗਏ ਇਸ ਟਾਈਮ।
ਕਿੰਨੀ ਖੁਸ਼ੀ ਹੈ ਜੀ?
ਬਹੁਤ ਜ਼ਿਆਦਾ, ਬਿਆਨ ਹੀ ਨਹੀਂ ਕੀਤੀ ਜਾ ਸਕਦੀ ਸ਼ਬਦਾਂ 'ਚ ਤੇ ਜਿੰਨੀ ਖੁਸ਼ੀ ਹੈ।
ਹਾਂ, ਕੀ ਲੱਗਦਾ ਤੁਹਾਡੇ?
ਹੋਰ ਆ ਰਹੇ, ਹੋਰ ਆ ਰਹੇ।
ਉਹ ਮੌਕੇ ਸਰਪੰਚ ਇਹ ਸੰਦੀਪ ਕੌਰ,
ਹਾਂਜੀ, ਕੀ ਕਹੋਗੇ ਬੇਟਾ?
ਇਹਦਾ ਵੀਰ ਹੈ।
ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਹੁਣ ਅੱਗੇ ਅਗਲੇ ਨੈਕਸਟ ਮੈਚਾਂ 'ਚ ਬਹੁਤ ਵਧੀਆ ਖੇਡਣ ਅਤੇ ਗੋਲਡ ਮੈਡਲ ਲੈ ਕੇ ਆਉਣ। ਬਸ ਇਹੀ ਅਰਦਾਸ ਕਰਦੀ ਹਾਂ। ਬਸ ਬਹੁਤ ਉਮੀਦ ਆ ਮੈਨੂੰ ਕਿ ਅੱਗੇ ਗੋਲਡ ਮੈਡਲ ਹੀ ਲੈ ਕੇ ਆਉਣ।
ਇਹ ਏਐਮ ਏਜੰਸੀ ਹੈ।
ਦੇਖੋ ਜੀ, ਅਸੀਂ ਪਰਿਵਾਰ ਦੇ ਸਾਰੇ ਮੈਂਬਰਾਂ ਨਾਲ ਗੱਲਬਾਤ ਕਰ ਰਹੇ ਹਾਂ। ਅਹ ਅੱਜ ਕਿੰਨੀ ਕੁ ਖੁਸ਼ੀ ਹੈ ਜੀ?
ਬਹੁਤ ਜ਼ਿਆਦਾ, ਦੱਸ ਨਹੀਂ ਸਕਦੇ ਖੁਸ਼ੀ ਦੱਸਣ ਦਾ ਕੋਈ, ਮੈਂ ਦੱਸਾਂ ਕਰਕੇ ਮੈਂ ਗ੍ਰੰਥੀ ਸਿੰਘ ਹਾਂ ਪਿੰਡ 'ਚ ਤੇ ਮੈਂ ਬਹੁਤ ਸਾਨੂੰ ਮੈਂ ਜ਼ਿਆਦਾ ਹੀ ਦੱਸ ਨਹੀਂ ਸਕਦਾ ਵੀ ਖੁਸ਼ੀ ਹੈ।
ਅੱਛਾ ਜੀ। ਅੱਜ ਕਿੰਨੀਆਂ ਕੁ ਅਰਦਾਸਾਂ ਕੀਤੀਆਂ ਫਿਰ?
ਅੱਜ ਅੱਜ ਬਹੁਤ ਦੱਸ ਨਹੀਂ ਸਕਦਾ ਵੀ ਕੀ ਕੋਈ ਪੰਜ ਪਿਆਰੇ ਸਿੰਘ ਲੈ ਕੇ ਅਰਦਾਸ ਕਰਕੇ ਉਹਨਾਂ ਕੋਲ ਕਰਾਈ ਤੇ ਜ਼ਰੂਰ ਗ੍ਰੰਥੀ ਲੈ ਕੇ ਤੇ
ਹਾਂਜੀ, ਕਿੰਨੀ ਖੁਸ਼ੀ ਹੈ ਜੀ?
ਬਹੁਤ ਖੁਸ਼ੀ ਹੈ ਜੀ, ਇਹ ਤੋਂ ਖੁਸ਼ੀ ਹੋਰ ਵੱਧ ਕੀ ਹੋ ਸਕਦੀ ਹੈ। ਆ ਸਾਡੇ ਪਿੰਡ ਨੂੰ, ਸਾਡੇ ਦੇਸ਼ ਨੂੰ ਖੁਸ਼ੀ ਦਾ ਮਾਹੌਲ ਪੂਰਾ ਬਣਿਆ ਪਿਆ ਜੀ, ਕਿਉਂਕਿ ਅੱਜ ਜਿਹੜੀ ਗ੍ਰੇਟ ਬ੍ਰਿਟੇਨ ਦੀ ਟੀਮ ਸੀਗੀ, ਬਹੁਤ ਸਟਰੋਂਗ ਸੀ ਉਹ ਵੀ, ਪਰ ਸ਼ੇਰ ਪੂਰੇ ਲੜੇ ਆ ਜੀ ਜੂਝੇ ਮੈਦਾਨ ਦੇ ਵਿੱਚ।
ਮੈਂ ਬਾਹਰ ਗਏ।
ਇੱਕ ਖਿਡਾਰੀ ਘੱਟ ਹੋਣ ਦੇ ਬਾਵਜੂਦ ਵੀ।
ਇੱਕ ਖਿਡਾਰੀ ਘੱਟ ਹੋਣ ਦੇ ਬਾਵਜੂਦ ਵੀ ਉਹਨੂੰ ਜਿਹੜਾ ਰੈੱਡ ਕਾਰਡ ਮਿਲ ਗਿਆ ਸੀ, ਫਿਰ ਵੀ ਉਹਨਾਂ ਦੀ ਜਿੱਦਾਂ ਸ਼ੇਰਾਂ ਦੀ ਅਣਖ ਜਾਗੀ ਨਾ ਵੀ ਜੇ ਬਾਹਰ ਕੱਢਿਆ ਤੇ ਹੁਣ ਜਿੱਤਣਾ ਜਿੱਤਣਾ ਜੋ ਮਰਜ਼ੀ ਹੈ, ਆਪਣੇ ਮੁਕਾਮ 'ਤੇ ਪਹੁੰਚੇ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ, ਮੈਂ ਗੁਰਜੰਟ ਸਿੰਘ ਦਾ।
ਬਿਲਕੁਲ ਜੀ, ਇਹ ਸਨ ਗੁਰਜੰਟ ਸਿੰਘ ਦਾ ਪਰਿਵਾਰ। ਬੜਾ ਹੀ ਖੁਸ਼ੀ ਦਾ ਮਾਹੌਲ ਹੈ ਪਰਿਵਾਰ ਦੇ ਵਿੱਚ, ਬੜੇ ਖੁਸ਼ੀ ਦੇ ਮਤਲਬ ਇੱਕ ਦੂਜੇ ਦੇ ਲੱਡੂ ਮੂੰਹ ਨਾਲ ਮੂੰਹ ਮਿੱਠਾ ਕਰਾਇਆ ਜਾ ਰਿਹਾ।
ਦੇਖੋ ਜੀ, ਭਾਰਤੀ ਟੀਮ ਸੈਮੀਫਾਈਨਲ ਪਹੁੰਚ ਗਈ, ਸਾਡੇ ਮਨ ਨੂੰ ਬੜੀ ਖੁਸ਼ੀ ਹੈਗੀ। ਅਸੀਂ ਪਰਮਾਤਮਾ ਦਾ ਬਹੁਤ ਜ਼ਿਆਦਾ ਧੰਨਵਾਦ ਕਰ ਰਹੇ ਹਾਂ, ਉਹ ਜੋ ਇਸਨੇ ਪਰਸੋਂ ਇਤਿਹਾਸ ਰਚਿਆ ਹੈ, ਜੋ ਆਸਟ੍ਰੇਲੀਆ ਸੇ ਮੈਚ ਖੇਲੇ ਹੈ ਤੇ ਅਸੀਂ हमने उसको हराया है।
ਔਰ ਜਿਸ ਤਰ੍ਹਾਂ ਪਰਿਵਾਰ ਨੇ ਦੱਸਿਆ ਵਾ ਵੀ ਜਿਸ ਤਰ੍ਹਾਂ ਗੁਰਜੰਟ ਦਾ ਜਿਹੜਾ ਨਾਨਕਿਆਂ ਵੱਲੋਂ ਜਿਹੜਾ ਪ੍ਰੇਰਿਤ ਕੀਤਾ ਗਿਆ ਸੀਗਾ ਔਰ ਨਾਨਕਿਆਂ ਦੀ ਪ੍ਰੇਰਨਾ ਸਦਕਾ ਹੀ ਅੱਜ ਜਿਹੜਾ ਵਾ ਇੱਥੇ ਤੱਕ ਪਹੁੰਚਿਆ। ਔਰ ਸਾਡੇ ਸਾਰੇ ਅੱਜ ਤੋਂ ਇਹਦਾ ਇੱਕ ਟਫ ਇਸ ਤਰ੍ਹਾਂ ਮੈਚ ਸੀਗਾ ਵੀ ਜਿਹੜਾ ਨੌ ਖਿਡਾਰੀਆਂ ਦੇ ਨਾਲ ਮੈਚ ਜਿਹੜਾ ਖੇਡਿਆ ਗਿਆ, ਜਦੋਂ ਨੌ ਇੱਕ ਖਿਡਾਰੀ ਬਾਹਰ ਚਲ ਜਾਂਦਾ ਉਹਦੇ ਨਾਲ ਹੋਰ ਜ਼ਿਆਦਾ ਟਫ ਹੋ ਜਾਂਦਾ ਮੈਚ।
इसको उन्नीस सौ बहत्तर के बाद ओलंपिक में पहली बार खेल रहा है, जैसे हमने पिछले साल उनतालीस साल के बाद गोल्ड मेडल जीता था।
ਅੱਜ ਸਾਰੇ ਪਰਿਵਾਰ ਵਿੱਚ ਪਿੰਡ ਖਲਾਰਾ ਜੰਡਿਆਲਾ ਗੁਰੂ ਨੇੜੇ ਹੈਗਾ, ਉੱਥੇ ਸਾਰੇ ਖੁਸ਼ੀ ਦਾ ਮਾਹੌਲ ਆ।
ये भी ऐसी भी ਜਿਹੜੀ ਆਸਟ੍ਰੇਲੀਆ 'ਚ ਅਸੀਂ ਇਹ ਪੰਜਾਬ ਦੇ ਹਾਸੀ ਹੈ, ਉਣੰਜਾ ਸਾਲ ਬਾਅਦ ਜਿੱਤੇ ਹੈਗੇ।
ਅੱਜ ਗੁਰਜੰਟ ਦੀ ਖੁਸ਼ੀ ਵਿੱਚ ਸਾਰੇ ਲੱਡੂ ਵੰਡੇ ਜਾ ਰਹੇ, ਭੰਗੜੇ ਪਾਏ ਜਾ ਰਹੇ ਆ।
ਔਰ ਕਾਫੀ ਚੰਗੇ ਪ੍ਰਦਰਸ਼ਨ ਦੇ ਨਾਲ ਇਹ ਮੈਚ ਹੋਇਆ ਹੋਇਆ।
ਅਸੀਂ ਵੀ ਆਪਣੇ Rozana Spokesman ਦੇ ਮਾਧਿਅਮ ਨਾਲ ਤੇ ਪਿੰਡ ਵਾਸੀਆਂ ਨੂੰ ਸਾਰਿਆਂ ਨੂੰ ਜਾਂ ਗੁਰਜੰਟ ਨੂੰ ਜਿਹੜੇ ਮੁਬਾਰਕਬਾਦ ਦਿੰਦੇ ਆ ਔਰ ਆਉਣ ਵਾਲੇ ਸਮੇਂ ਵਿੱਚ ਜਿਹੜਾ ਗੋਲਡ ਮੈਡਲ ਆ ਸਾਡੇ ਦੇਸ਼ ਵਾਸਤੇ ਸਾਡੀ ਝੋਲੀ 'ਚ ਲੈ ਕੇ ਆਉਣਗੇ।
ਚਲੋ, ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਚਲੋ ਸਾਡੇ ਪਲੇਅਰ ਨੂੰ ਸਾਡੇ ਇੱਕ ਵਾਰੀ ਇਨਾਮ ਹੋ ਗਿਆ ਸੀ, ਪਰ ਫਿਰ ਵੀ ਦਸ player ਜਿਹੜਾ ਸਾਡੀ ਟੀਮ ਖੇਲੀ ਹੈ।
ਜੰਡਿਆਲਾ ਗੁਰੂ ਤੋਂ Rozana Spokesman ਲਈ ਅਸ਼ਵਨੀ ਸ਼ਰਮਾ ਦੀ ਰਿਪੋਰਟ।